ਨਰਿੰਦਰ ਮੋਦੀ ਜੀ ਵੀ ਗੁਜਰਾਤ ਤੋਂ ਆਉਂਦੇ ਨੇਗੇ, ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਵੀ ਗੁਜਰਾਤ ਤੋਂ ਆਉਂਦੇ ਨੇਗੇ ਔਰ Lawrence ਬਿਸ਼ਨੋਈ ਜਿਹੜਾ ਉਹ ਵੀ ਗੁਜਰਾਤ ਦੀ ਜੇਲ੍ਹ ਦੇ ਅੰਦਰ ਬੰਦ ਆ। ਬੜੇ ਅਫਸੋਸ ਦੀ ਗੱਲ ਆ ਕਿ ਗੁਜਰਾਤ ਦੀ ਜੇਲ੍ਹ ਦੇ ਅੰਦਰ ਤੋਂ ਬੈਠ ਕੇ ਉਹ ਵਿਅਕਤੀ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕਰ ਰਿਹਾ। ਪੰਜਾਬ ਦੇ ਅੰਦਰ ਲਾਅ ਐਂਡ ਆਰਡਰ the position ਨੂੰ ਖਰਾਬ ਕਰਨ ਦੇ ਵਿੱਚ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਰਸਤਾ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਆ ਕਿ ਜਿਹੜਾ ਅਬੋਹਰ ਦੇ ਵਿੱਚ ਦਿਨ ਦਿਹਾੜੇ ਇੱਕ ਵਪਾਰੀ ਦਾ ਗੋਲੀਆਂ ਮਾਰ ਕੇ ਮਰਡਰ ਕੀਤਾ ਗਿਆ, ਮਾਰਿਆ ਗਿਆ, ਉਹਦੇ ਪਿੱਛੇ ਕੌਣ ਆ? ਉਹਦੇ ਪਿੱਛੇ ਗੁਜਰਾਤ ਸਰਕਾਰ ਦੇ ਵਿੱਚ, ਗੁਜਰਾਤ ਸਰਕਾਰ ਦੀ ਪ੍ਰੋਟੈਕਸ਼ਨ ਦੇ ਅਧੀਨ, ਗੁਜਰਾਤ ਸਰਕਾਰ ਦੀ ਜਿਹੜੀ ਜੇਲ੍ਹ ਆ ਉਹਦੇ ਵਿੱਚ ਬੈਠਾ Lawrence ਬਿਸ਼ਨੋਈ ਆ। ਇਹ ਪੂਰਾ ਪੰਜਾਬ ਜਾਣਦਾਗਾ, ਪੂਰਾ ਪੰਜਾਬ ਇਹ ਵੀ ਜਾਣਦਾਗਾ ਕਿ ਗੁਜਰਾਤ ਦੇ ਅੰਦਰ ਪਿਛਲੇ 30 ਸਾਲ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ। ਪੂਰਾ ਪੰਜਾਬ ਇਹ ਵੀ ਜਾਣਦਾਗਾ, ਪੂਰੇ ਪੰਜਾਬ ਦੇ ਵਪਾਰੀ, ਪੂਰੇ ਪੰਜਾਬ ਦੇ ਲੋਕ ਇਹ ਵੀ ਜਾਣਦੇ ਨੇਗੇ ਕਿ ਗੁਜਰਾਤ ਦੇ ਦੋ ਵਿਅਕਤੀ ਸਾਡੇ ਦੇਸ਼ ਦੀਆਂ ਸਰਵਉੱਚ ਪੋਸਟਾਂ ਤੇ ਕਾਇਮ ਨੇ। ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਵੀ ਗੁਜਰਾਤ ਤੋਂ ਆਉਂਦੇ ਨੇਗੇ, ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਵੀ ਗੁਜਰਾਤ ਤੋਂ ਆਉਂਦੇ ਨੇਗੇ ਔਰ Lawrence ਬਿਸ਼ਨੋਈ ਜਿਹੜਾ ਉਹ ਵੀ ਗੁਜਰਾਤ ਦੀ ਜੇਲ੍ਹ ਦੇ ਅੰਦਰ ਬੰਦ ਆ। ਬੜੇ ਅਫਸੋਸ ਦੀ ਗੱਲ ਆ ਕਿ ਗੁਜਰਾਤ ਦੀ ਜੇਲ੍ਹ ਦੇ ਅੰਦਰ ਤੋਂ ਬੈਠ ਕੇ ਉਹ ਵਿਅਕਤੀ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕਰ ਰਿਹਾ। ਪੰਜਾਬ ਦੇ ਅੰਦਰ ਲਾਅ ਐਂਡ ਆਰਡਰ the position ਨੂੰ ਖਰਾਬ ਕਰਨ ਦੇ ਵਿੱਚ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਅਹਿਮ ਹੱਥ ਆ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਅਹਿਮ ਰੋਲ ਅਦਾ ਕਰ ਰਹੀ ਆ। ਕਿਉਂਕਿ ਕਿਉਂ ਪ੍ਰੋਟੈਕਸ਼ਨ ਦਿੱਤੀ ਗਈ ਆ? ਕਿਉਂ ਨਹੀਂ ਅਦਾਲਤਾਂ ਦੇ ਹਵਾਲੇ Lawrence ਬਿਸ਼ਨੋਈ ਨੂੰ ਕੀਤਾ ਜਾਂਦਾ? ਕਿਉਂ ਜੇਲ੍ਹ ਦੇ ਅੰਦਰ ਰੱਖਿਆ ਹੋਇਆਗਾ? ਇਹਦਾ ਮਤਲਬ ਕੀ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਗੁੰਡਿਆਂ ਨੂੰ ਪਾਲ ਕੇ ਜਿਹੜੇ ਆਪੋਜੀਸ਼ਨ ਦੇ ਸਟੇਟ ਨੇ, ਜਿਹੜੇ ਵਿਰੋਧੀ ਧਿਰ ਦੀਆਂ ਸਰਕਾਰ ਪਾਰਟੀਆਂ ਦੇ ਸਟੇਟ ਨੇਗੇ, ਉਹਨਾਂ ਦੇ ਅੰਦਰ ਗੜਬੜ ਪੈਦਾ ਕਰਨਾ ਚਾਹੁੰਦੀ ਆ, ਉਹਨਾਂ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਖਰਾਬ ਕਰਨਾ ਚਾਹੁੰਦੀ ਆ। ਪਰ ਲੇਕਿਨ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਇੱਕ ਸ਼ਕਤੀਸ਼ਾਲੀ, ਇੱਕ ਤਾਕਤਵਰ ਸਰਕਾਰ ਬਣਾਈ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਬਿਲਕੁਲ ਪੰਜਾਬ ਦੇ ਅੰਦਰ ਕਿਸੇ ਨੂੰ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਆਗਿਆ ਨਹੀਂ ਦਿੱਤੀ ਜਾਊਗੀ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ ਗੁੰਡਾ ਗਾ, ਚਾਹੇ ਉਹ ਕਾਂਗਰਸ ਪਾਰਟੀ ਦਾ ਗੁੰਡਾ ਗਾ, ਚਾਹੇ ਉਹ ਅਕਾਲੀ ਦਲ ਦਾ ਗੁੰਡਾ ਗਾ, ਚਾਹੇ ਉਹ ਕੋਈ ਹੋਰ ਸਮਾਜ ਵਿਰੋਧੀ ਅਨਸਰ ਆ, ਜਿਹੜਾ ਵੀ ਪੰਜਾਬ ਦੇ ਅੰਦਰ ਇਸ ਤਰ੍ਹਾਂ ਦੀ ਕਾਰਵਾਈ ਕਰੂਗਾ ਉਹਦੇ ਖਿਲਾਫ ਸਰਕਾਰ ਜਿਹੜਾ ਉਹ ਸਖਤ ਐਕਸ਼ਨ ਲਊ। ਉਹਨੇ ਵੀ ਕਿਸੇ ਵੀ ਤਰੀਕੇ ਨਾਲ ਬਖਸ਼ਿਆ ਨਹੀਂ ਜਾਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਹੋਊਗਾ। ਔਰ ਪੰਜਾਬ ਦੀ ਲਾਅ ਐਂਡ ਆਰਡਰ the position ਨੂੰ ਬਣਾ ਕੇ ਰੱਖਣਾ ਸਾਡਾ ਕਾਨੂੰਨੀ ਹੱਕ ਆ ਔਰ ਸਾਨੂੰ ਪੰਜਾਬ ਦੇ ਲੋਕਾਂ ਨੇ ਮੈਂਡੇਟ ਦਿੱਤਾਗਾ। ਪਰ ਲੇਕਿਨ ਦੇਸ਼ ਜਾਣਦਾਗਾ ਕਿ ਥੋੜ੍ਹੇ ਦਿਨ ਪਹਿਲਾਂ ਕੱਲ ਜਾਂ ਪਰਸੋਂ ਤੋਂ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ, ਚਾਹੇ ਉਹ ਦਿੱਲੀ ਦੇ ਮੰਤਰੀ ਨੇ, ਚਾਹੇ ਉਹ ਪੰਜਾਬ ਦੇ ਸੰਤਰੀ ਨੇ, ਚਾਹੇ ਉਹਨਾਂ ਦੇ ਪੰਜਾਬ ਦੇ ਐਮਐਲਏ।